ਔਰ ਪਰਸੋਂ ਦਾ ਐਲਾਨ ਜਿਹੜਾ ਉਹ ਕੀਤਾ ਜਾਵੇਗਾ ਕਿ ਕੁਝ ਖਾਸ ਰਹਿਣ ਵਾਲਾ ਹੈ। ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ, ਕਿਵੇਂ ਸਾਰਾ ਕੁਝ ਦੇਖਦੇ ਹੋ ਔਰ ਅਗਲੀ ਤਿਆਰੀ ਕੀ ਹੈ ਹੁਣ?
ਦੇਖੋ, ਜਿਹੜਾ ਕੱਲ ਸਭ ਤੋਂ ਮਾੜੀ ਗੱਲ ਆ ਕੇਂਦਰ ਦੀ ਮੋਦੀ ਸਰਕਾਰ ਦੀ ਔਰ ਜੋ ਹਰਿਆਣਾ ਸਰਕਾਰ ਨੇ ਕਰਵਾ ਰਹੀ, ਉਹ ਜਿਹੜਾ ਖਨੌਰੀ ਬਾਰਡਰ ਤੇ ਸ਼ਾਂਤਮਈ ਤਰੀਕੇ ਨਾਲ ਸਾਰੇ ਕਿਸਾਨ, ਕਿਉਂਕਿ ਤੇਰਾਂ ਤਰੀਕ ਤੋਂ ਹੀ ਜਦੋਂ ਦੇ ਇੱਥੇ ਬੈਠੇ ਆ, ਬਿਲਕੁਲ ਪਹਿਲਾਂ ਵੀ ਤੁਰਨ ਤੋਂ ਲੈ ਕੇ ਤੇ ਇੱਥੋਂ ਤੱਕ ਦਾ ਜਿਹੜਾ ਸਫ਼ਰ ਸੀਗਾ ਅੱਜ ਤੱਕ ਦਾ, ਉਹ ਇਹੀ ਸੀਗਾ ਵੀ ਅਸੀਂ ਕਿਸੇ ਵੀ ਤਰ੍ਹਾਂ ਦਾ ਮਤਲਬ ਕੋਈ ਇੱਥੇ ਆਣ ਕੇ ਕੋਈ ਭੜਕਾਟ ਨਾ ਕਰੇ, ਵੀ ਸ਼ਾਂਤਮਈ ਸਾਡਾ ਤਰੀਕੇ ਦਾ ਅੰਦੋਲਨ ਆ ਜਿਹੜਾ ਇਹ ਚੱਲ ਰਿਹਾ ਸੀਗਾ। ਕੱਲ ਵੈਸੇ ਤਾਂ ਤੇਰਾਂ ਤਰੀਕ ਤੋਂ ਹੀ ਇਹ ਹੋ ਰਿਹਾ, ਔਰ ਕੱਲ ਜਿਹੜਾ ਹੋਇਆ ਖਨੌਰੀ ਬਾਰਡਰ ਤੇ ਹੋਇਆ, ਜਾਂ ਇੱਥੇ ਜਦੋਂ ਸਾਡੇ ਆਗੂ ਗੱਲਬਾਤ ਕਰ ਰਹੇ ਸੀ, ਸਟੇਜ ਤੇ ਕਰ ਰਹੇ ਸੀਗੇ, ਔਰ ਹਰਿਆਣਾ ਪੁਲਿਸ ਨੇ ਔਰ ਮੋਦੀ ਸਰਕਾਰ ਨੇ ਜਿਹੜਾ ਕਰਵਾਇਆ ਵੀ ਆ ਜਿਹੜੇ ਮੇਰੇ ਕੋਲੇ ਆ, ਮੈਂ ਤੁਹਾਨੂੰ ਦਿਖਾਉਣਾ, ਐਕਸਪਾਇਰ ਹੋਏ ਐਕਸਪਾਇਰ ਹੋਏ ਆ, ਜਿਹੜਾ ਕਿਸੇ ਵੀ ਕਾਨੂੰਨੀ ਤਰੀਕੇ ਨਾਲ ਮਤਲਬ ਦੇਸ਼ ਦੀ ਜਨਤਾ ਤੇ ਨਹੀਂ ਵਰਤੇ ਜਾ ਸਕਦੇ। ਇਹ ਵੀ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਗੀ। ਸਾਡੇ ਜਿਹੜੇ ਨੌਜਵਾਨ ਸੀ ਜਾਂ ਜਾਂ ਕਿਸਾਨ ਸੀਗੇ, ਮਤਲਬ ਬਹੁਤ ਬੁਰੇ ਤਰੀਕੇ ਨਾਲ ਕੱਲ ਉਹਨਾਂ ਦੇ ਜਿਹੜਾ ਅੰਦਰ ਜਿਹੜਾ ਐਕਸਪਾਇਰ ਹੋਏ ਗੋਲਿਆਂ ਦਾ ਧੂੰਆਂ ਗਿਆ। ਦੇਖੋ, ਜਿਵੇਂ ਹਿਟਲਰ ਨੇ ਯਹੂਦੀਆਂ ਨੂੰ ਗੈਸ ਚੈਂਬਰਾਂ ਦੇ ਵਿੱਚ, ਲੱਖਾਂ ਯਹੂਦੀ ਜਿਹੜੇ ਉਹਨੇ ਗੈਸ ਚੈਂਬਰਾਂ ਦੇ ਵਿੱਚ ਬੰਦ ਕਰਕੇ ਸਾਹ ਉਹਨਾਂ ਦਾ ਮਤਲਬ ਘੁੱਟ ਕੇ ਮਾਰੇ ਸੀ, ਉਹੋ ਹੀ ਤਾਨਾਸ਼ਾਹੀ ਉਹੋ ਹੀ ਤਾਨਾਸ਼ਾਹੀ ਮੋਦੀ ਵਰਤ ਲਿਆ। ਉਹਨੇ ਚੈਂਬਰਾਂ ਦੇ ਵਿੱਚ ਵੜ ਕੇ ਲੋਕਾਂ ਨੂੰ ਮਾਰਿਆ ਸੀ ਯਹੂਦੀਆਂ ਨੂੰ, ਤੇ ਇਹ ਦੇਸ਼ ਦੇ ਕਿਸਾਨਾਂ ਨੂੰ ਜਿਹੜਾ ਇੱਕ ਸੌ ਚਾਲੀ ਕਰੋੜ ਲੋਕਾਂ ਦਾ ਢਿੱਡ ਭਰਦੇ ਆ, ਜਿਹੜੇ ਅੰਨ ਉਗਾ ਕੇ ਸਾਰੇ ਦੇਸ਼ ਦਾ, ਉਹ ਕਿਸਾਨਾਂ ਨੂੰ ਇਹ ਹਿਟਲਰ ਦੀ ਤਰ੍ਹਾਂ ਗੈਸ ਉਹਨਾਂ ਦੇ ਅੰਦਰ ਵਾੜ ਕੇ ਵਾਰਿਆ। ਪਹਿਲਾਂ ਵੀ ਜਿਹੜੇ ਦੋ ਕਿਸਾਨ ਸ਼ਹੀਦ ਹੋਏ ਆ, ਇੱਕ ਆਪਣੇ ਗਿਆਨ ਸਿੰਘ ਚਾਚੋਕੀ ਪਿੰਡ ਤੋਂ ਗੁਰਦਾਸਪੁਰ ਦਾ ਸੀਗਾ, ਉਹ ਵੀ ਇਸੇ ਕਾਰਨ ਸੀਗਾ ਕਿ ਉਹਨਾਂ ਦੇ ਅੰਦਰ ਜਿਹੜੀ ਐਕਸਪਾਇਰ ਗੈਸ ਸੀਗੀ ਉਹ ਉਹਨੇ ਜਾ ਕੇ ਜਿਹੜਾ ਖਰਾਬੀ ਕੀਤੀ ਤੇ ਉਹ ਸਾਰਾ ਉਹਦੇ ਫੇਫੜੇ ਵੀ ਤਬਾਹ ਹੋਏ। ਇਸੇ ਤਰੀਕੇ ਨਾਲ ਹੀ ਆ ਕੱਲ ਜਿਹੜਾ ਗੁੰਡਾਗਰਦੀ ਦਾ ਅਸੀਂ ਕਹਾਂਗੇ ਵੀ ਗੁੰਡਾਗਰਦੀ ਦਾ ਇਹਨਾਂ ਨੰਗਾ ਨਾਚ ਮੋਦੀ ਸਰਕਾਰ ਨੇ ਨੱਚਿਆ। ਯਾਰ ਦੇਖੋ, ਸਾਡੇ ਕੋਲੇ ਕੋਈ ਹਥਿਆਰ ਨਹੀਂ, ਸਾਡੇ ਕੋਲੇ ਕੋਈ ਤੋਪਾਂ ਨਹੀਂ ਗੀਆਂ, ਸਾਡੇ ਕੋਲੇ ਕੋਈ ਬੰਦੂਕਾਂ ਨਹੀਂ ਗੀਆਂ, ਖਾਲੀ ਹੱਥ ਅਸੀਂ ਆਪਦਾ ਪ੍ਰੋਟੈਸਟ ਨਹੀਂ ਕਰ ਸਕਦੇ। ਇਹ ਕਹਿੰਦੇ ਆ ਵੀ ਲੋਕਤੰਤਰ ਆ ਦੇਸ਼ ਦੇ ਵਿੱਚ, ਕੋਈ ਲੋਕਤੰਤਰ ਨਹੀਂ ਲੱਗਦਾ। ਜੇ ਲੋਕਤੰਤਰ ਆ, ਲੋਕਤੰਤਰ ਦੇ ਵਿੱਚ ਹਰ ਇੱਕ ਨੂੰ ਆਪਦੀ ਗੱਲ ਕਹਿਣ ਦਾ ਅਧਿਕਾਰ ਆ, ਹਰ ਇੱਕ ਆਪਦਾ ਪ੍ਰੋਟੈਸਟ ਕਰ ਸਕਦਾ, ਆਪਦੀ ਮੰਗ ਉਠਾ ਸਕਦਾ। ਪਰ ਇਹ ਕਿੱਥੋਂ ਤੱਕ ਜਾਇਜ਼ ਆ ਵੀ ਜਿਹੜਾ ਸ਼ਾਂਤਮਈ ਤਰੀਕੇ ਨਾਲ ਖਾਲੀ ਹੱਥ ਪ੍ਰਦਰਸ਼ਨ ਕਰ ਰਿਹਾ ਆਪਦੀ ਮੰਗ ਮੰਗਾਂ ਨੂੰ ਲੈ ਕੇ ਆਪਦੀਆਂ ਨੂੰ, ਤੇ ਉਹਨਾਂ ਤੇ ਇਸ ਤਰ੍ਹਾਂ ਟੀਅਰ ਗੈਸ ਦੇ ਗੋਲੇ ਵਰਾਏ ਜਾਣ, ਧਮਾਕੇ ਵਾਲੇ ਬੰਬ ਜਿਹੜੇ ਮਿਲਟਰੀ ਯੂਜ਼ ਕਰਦੀ ਆ, ਆ ਜਿਹੜੇ ਧਮਾਕੇ ਵਾਲੇ ਬੰਦ ਬੰਬ ਜਿਹੜੇ ਇੱਥੇ ਚੱਲ ਰਹੇ ਆ ਤੇਰਾਂ ਤਰੀਕ ਤੋਂ, ਇਹ ਆਰਮੀ ਯੂਜ਼ ਕਰ ਸਕਦੀ ਆ, ਦੇਸ਼ ਦੇ ਲੋਕਾਂ ਤੇ ਨਹੀਂ ਯੂਜ਼ ਹੋ ਸਕਦੇ।
ਡਰੋਨ ਦੇ ਰਾਹੀਂ ਵੀ ਸੁੱਟਿਆ ਗਿਆ ਸੀ ਡਰੋਨ, ਕਿੱਥੇ ਹੱਦ ਤੱਕ ਆ ਗਏ ਤੁਸੀਂ?
ਹਾਂ
ਕਿਲੋ ਡੇਢ ਕਿਲੋਮੀਟਰ ਅੱਗੇ ਜਾ ਕੇ ਤੁਸੀਂ ਗੱਲ ਕੀਤੀ ਕੋਈ ਮੁੱਖ ਮੰਤਰੀ ਤੱਕ ਕੋਈ ਗੱਲ ਪਹੁੰਚ ਕੀਤੀ ਹੁਣ ਤੱਕ?
ਦੇਖੋ, ਉਹ ਅੱਜ ਜਿਹੜੀ ਆ ਦੋ ਫੋਰਮਾਂ ਦੀ ਮੀਟਿੰਗ ਲੱਗੂਗੀ। ਇੱਕ ਤਾਂ ਪਹਿਲਾਂ ਅਸੀਂ ਉੱਥੇ ਜਾ ਰਹੇ ਆ, ਕੱਲ ਵੀ ਗਏ ਆਪਣੇ ਆਗੂ ਜਿਹੜੇ ਨੌਜਵਾਨ ਉੱਥੇ ਖਨੌਰੀ ਬਾਰਡਰ ਤੇ ਉਹ ਸ਼ਹੀਦ ਹੋਇਆ, ਜਿਨ੍ਹਾਂ ਨੇ ਉਹਨਾਂ ਨੇ ਗੋਲੀ ਮਾਰੀ ਆ, ਔਰ ਨਾਲ ਜ਼ਖਮੀ ਹੋਏ ਚਾਰ ਕਿਸਾਨ। ਫਿਰ ਉੱਥੇ ਵੇਖੋ ਆਰ ਐਸ ਐਸ ਦੇ ਗੁੰਡੇ, ਨਾਲ ਪੁਲਿਸ ਤੇ ਨਾਲ ਆਰ ਐਸ ਐਸ ਦੇ ਗੁੰਡੇ ਪਿੱਛੇ ਆ ਕੇ ਦੋ ਕਿਲੋਮੀਟਰ ਤੱਕ ਆਣ ਕੇ ਪੱਚੀ ਟਰੈਕਟਰਾਂ ਦੀ ਉਹਨਾਂ ਨੇ ਭੰਨ ਤੋੜ ਕੀਤੀ, ਬੋਰੀਆਂ ਦੇ ਵਿੱਚ ਪਾ ਕੇ ਬੋਰੀਆਂ ਦੇ ਵਿੱਚ ਪਾ ਕੇ ਬਜ਼ੁਰਗਾਂ ਨੂੰ ਕੁੱਟਿਆ, ਲੱਤਾਂ ਤੋੜੀਆਂ। ਆ ਯਾਰ, ਆ ਤਾਂ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਵੀ ਦੇਸ਼ ਦੇ ਵਿੱਚ ਇਸ ਤਰ੍ਹਾਂ ਵੀ ਹੋ ਸਕਦਾ। ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਚੁਣਿਆ ਹੋਵੇ ਵੀ ਇਹ ਦੇਸ਼ ਨੂੰ ਚਲਾਉਣਗੇ, ਤੇ ਉਹਨਾਂ ਲੋਕਾਂ ਨੂੰ ਇਸ ਤਰ੍ਹਾਂ ਬੇਦਰਦੀ ਨਾਲ। ਇਹ ਗੁਰੂ ਕਾ ਬਾਗ ਮੋਰਚਾ ਜਦੋਂ ਲੱਗਾ ਸੀਗਾ, ਉਦੋਂ ਵੀ ਇਸ ਤਰ੍ਹਾਂ ਜਦੋਂ ਅੰਗਰੇਜ਼ ਕਰਦੇ ਸੀ, ਜਦੋਂ ਆਪਣੇ ਜਿਹੜੇ ਸੀਗੇ ਪੈਨਸ਼ਨੀਏ ਸਿੰਘ ਜਿਹੜੇ ਹੈਗੇ ਸੀਗੇ, ਉਹ ਜਦੋਂ ਜਥੇ ਬਣਾ ਕੇ ਜਾਂਦੇ ਸੀ ਸ਼ਾਂਤਮਈ ਤਰੀਕੇ ਨਾਲ, ਤੇ ਅੰਗਰੇਜ਼ ਸਰਕਾਰ ਉਹਨਾਂ ਤੇ ਲਾਠੀ ਚਾਰਜ ਕਰਕੇ ਕੁੱਟ-ਕੁੱਟ ਕੇ ਤੇ ਉਹਨਾਂ ਨੂੰ ਮੁੜ ਕੇ ਅਟਕ ਦੀਆਂ ਜੇਲ੍ਹਾਂ ਵਿੱਚ ਬੰਦ ਕਰ ਦਿੰਦੀ ਸੀ। ਉਸੇ ਤਰੀਕੇ ਨਾਲ ਹੀ ਇਹ ਉਸੇ ਤਰੀਕੇ ਨਾਲ ਅੰਗਰੇਜ਼ ਹਕੂਮਤ ਵਾਂਗੂ ਇਹਨਾਂ ਨੇ ਕੱਲ ਜਿਹੜਾ ਉੱਥੇ ਕੀਤਾ, ਲੋਕਾਂ ਨੂੰ ਕੁੱਟਿਆ, ਗੋਲੀਆਂ ਚਲਾਈਆਂ ਤੇ ਉੱਥੋਂ ਬੰਦੇ ਚੱਕ ਕੇ ਲੈ ਗਏ, ਉਹਨਾਂ ਨੂੰ ਪਤਾ ਨਹੀਂ ਕਿਹੜੀ ਜੇਲ੍ਹ 'ਚ ਰੱਖਿਆ। ਇਹ ਕਿਸੇ ਵੀ ਤਰ੍ਹਾਂ ਨਾ ਹਿਟਲਰ ਨਾਲੋਂ ਮੋਦੀ ਘੱਟ ਆ ਤੇ ਨਾ ਇਹ ਅੰਗਰੇਜ਼ ਸਰਕਾਰ ਨਾਲੋਂ ਘੱਟ ਆ, ਉਦੋਂ ਵੱਧ ਜ਼ੁਲਮ ਹੋ ਰਿਹਾ।
ਉੱਥੇ ਉੱਥੇ ਪੰਜਾਬ ਪੁਲਿਸ ਨਹੀਂ ਸੀਗੀ ਜਿੱਥੇ ਇਹ ਸਾਰਾ ਕੁਝ ਹੋਇਆ? ਉੱਥੇ ਪੰਜਾਬ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਸੀ?
ਕੋਈ ਐਕਸ਼ਨ ਨਹੀਂ। ਪੰਜਾਬ ਪੁਲਿਸ ਜਿਹੜੀ ਪੰਜਾਬ ਦਾ ਭਗਵੰਤ ਮਾਨ ਆ, ਉਹ ਵੀ ਕੇਂਦਰ ਸਰਕਾਰ ਨਾਲ ਮਿਲਿਆ ਹੋਇਆ, ਕੋਈ ਸ਼ੱਕ ਨਹੀਂ। ਕੋਈ ਦੇਖੋ, ਜਦੋਂ ਸਾਡੀਆਂ ਪਿੱਛੋਂ ਆ ਰਿਹਾ, ਸਾਡਾ ਲੰਗਰ ਰੋਕਿਆ ਜਾ ਰਿਹਾ, ਧਰਨੇ ਦੇ ਵਿੱਚ ਜਿਹੜੇ ਕਿਸਾਨ ਜਾਂ ਹੋਰ ਆਪਣੇ ਆ ਰਹੇ ਆ, ਨੌਜਵਾਨ ਆ ਰਹੇ, ਮਜ਼ਦੂਰ ਆ ਰਹੇ ਆ, ਬੀਬੀਆਂ ਆ ਰਹੀਆਂ, ਉਹਨਾਂ ਨੂੰ ਪਿੱਛੇ ਬੈਰੀਕੇਡਿੰਗ ਲਾ ਕੇ ਰੋਕ ਲੈਣਾ, ਤੇ ਇੱਥੋਂ ਸਾਬਤ ਹੁੰਦਾ ਵੀ ਕੇਂਦਰ ਸਰਕਾਰ ਨਾਲ ਬਿਲਕੁਲ ਉਹ ਭਗਵੰਤ ਮਾਨ ਮਿਲਿਆ ਹੋਇਆ। ਔਰ ਅਸੀਂ ਪੰਜਾਬ ਦੀ ਹੱਦ 'ਚ ਬੈਠੇ ਆ, ਉਧਰ ਖਨੌਰੀ ਵੀ ਪੰਜਾਬ ਦੀ ਹੱਦ ਵਿੱਚ ਬੈਠੇ ਆ, ਫਿਰ ਡਰੋਨ ਕਿਵੇਂ ਆ ਕੇ ਇੱਥੇ ਹਮਲੇ ਕਰ ਜਾਂਦਾ? ਇਹਦਾ ਮਤਲਬ ਇਹ ਸਾਰਾ ਕੁਝ ਇਹਨਾਂ ਦੀ ਸਾਜ਼ਿਸ਼ ਜਿਹੜੀ ਆ ਇਹ ਇੱਕ।
ਧੰਨਵਾਦ। ਤਾਂ ਤਸਵੀਰਾਂ ਇੱਕ ਵਾਰ ਇਹ ਵੀ ਦਿਖਾ ਦਿੰਦੇ ਕਿ ਜਿਹੜੇ ਕੱਲ ਸ਼ੈੱਲ ਚਲਾਏ ਗਏ ਨੇ ਤਾਂ ਵੱਡੀ ਗਿਣਤੀ ਦੇ ਵਿੱਚ ਫਿਲਹਾਲ ਕਿਸਾਨਾਂ ਵੱਲੋਂ ਉਹਨਾਂ ਨੂੰ ਚੁੱਕ ਕੇ ਸਾੜ ਦਿੱਤਾ ਗਿਆ, ਅੱਗ ਲਗਾ ਦਿੱਤੀ ਗਈ, ਲੇਕਿਨ ਫਿਰ ਵੀ ਕਾਫੀ ਜਿਹੜੇ ਨੇ ਉਹ ਜਿਹੜੇ ਇਸ ਜਗ੍ਹਾ ਦੇ ਉੱਪਰ ਅਥਰੂ ਗੈਸ ਦੇ ਗੋਲੇ ਵੀ ਸੁੱਟੇ ਗਏ ਔਰ ਸੋਨਿਕ ਬੰਬ ਜਿਹੜੇ ਨੇ ਉਹ ਵੀ ਸੁੱਟੇ ਗਏ। ਤਾਂ ਤਸਵੀਰਾਂ ਇੱਕ ਵਾਰ ਦੂਰ ਤੋਂ ਜਿਹੜੀ ਸਿਕਿਉਰਿਟੀ ਹੈ ਉਸ ਜਗ੍ਹਾ ਤੇ ਵੀ ਦਿਖਾਉਂਦੇ ਕਿ ਕਿਸ ਤਰੀਕੇ ਨਾਲ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਉਸ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਵੀ ਜਿਹੜੇ ਸੁੱਟੇ ਗਏ ਔਰ ਪੋਕਲੇਨ ਮਸ਼ੀਨਾਂ ਜਿਹੜੀਆਂ ਨੇ ਉਹ ਵੀ ਇਸ ਜਗ੍ਹਾ ਦੇ ਉੱਪਰ ਫਿਲਹਾਲ ਲਗਾਈਆਂ ਹੋਈਆਂ ਤਾਂ ਜੋ ਕਿਸਾਨ ਆਗੂ ਜਿਹੜੇ ਨੇ ਉਹ ਅੱਗੇ ਨਾ ਵੱਧ ਸਕਣ। ਤਾਂ ਲਗਾਤਾਰ ਹੁਣ ਜਿਸ ਤਰੀਕੇ ਦਾ ਮਾਹੌਲ ਬਣਿਆ ਹੋਇਆ, ਜਿਸ ਤਰੀਕੇ ਦੇ ਨਾਲ ਕਿਸਾਨ ਆਗੂ ਜਿਹੜੇ ਨੇ ਉਹ ਇਸ ਜਗ੍ਹਾ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਨੇ, ਲੇਕਿਨ ਫਿਰ ਵੀ ਦੂਸਰੀ ਤਰਫ ਜਿੱਥੇ ਹਰਿਆਣਾ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਅੱਗੇ ਵਧਣ ਦਿੱਤਾ ਨਹੀਂ ਜਾਂਦਾ ਔਰ ਕਿਸਾਨਾਂ ਦੇ ਉੱਪਰ ਜਿਹੜੇ ਐਕਸਪਾਇਰੀ ਡੇਟ ਤੇ ਅਥਰੂ ਗੈਸ ਦੇ ਗੋਲੇ ਨੇ, ਸੋਨਿਕ ਬੰਬ ਨੇ ਔਰ ਕਈ ਜਗ੍ਹਾ ਦੇ ਉੱਪਰ ਤਾਂ ਸਿੱਧੀਆਂ ਗੋਲੀਆਂ ਵੀ ਚਲਾਈਆਂ ਗਈਆਂ, ਜਿਸ ਦੇ ਵਿੱਚ ਘਨੌਰੀ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਔਰ ਕਈ ਨੌਜਵਾਨ ਜਿਹੜੇ ਉਹ ਜ਼ਖਮੀ ਹੋਏ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera T V, Shambhu barrier.